ਟਰਾਲਾ ਲੈ ਕੇ ਆਏ ਹਾਂ, 16 ਬਾਏ 7 ਦਾ ਹੈ, 2025 ਮਾਡਲ ਹੈ ਜੀ, 10 ਇੰਚ ਚਾਸੀ, ਹੈਵੀ ਕੈਂਚੀ, 3 ਫੁੱਟ ਵਿੱਡ, 2K paint. Area Jalandhar Hoshiarpur road, Mandiala ਨੇੜੇ ਸ਼ਾਮ 84। ਰੇਟ 2,76,000, 2,76,000 ਰੁਪਏ ਰੇਟ ਰੱਖੇ ਗਏ ਜੀ। ਟਰਾਲਾ ਵਿਕਾਊ ਹੈ ਜੀ, 16 ਬਾਏ 7 ਦਾ, 2025 ਮਾਡਲ, 10 ਇੰਚ ਚਾਸੀ, ਹੈਵੀ ਕੈਂਚੀ, 3 ਫੁੱਟ ਵਿੱਡ, 2K paint. Rate ਹੈ ਜੀ 2,76,000। 78145 02250, 78145 02250, ਇਸ ਨੰਬਰ ਤੇ ਫੋਨ ਕਰਕੇ ਤੁਸੀਂ 16 ਬਾਏ 7 ਦਾ ਟਰਾਲਾ ਜਿਹੜਾ 2,76,000 ਦੇ ਵਿੱਚ ਖਰੀਦ ਸਕਦੇ ਹੋ। 19 ਬਿਸਵੇ ਦੇ ਵਿੱਚ ਬਣਿਆ ਘਰ ਵਿੱਚ ਵਰਕਸ਼ਾਪ ਵਿਕਾਊ ਆ, ਪਿੰਡ ਖਿਆਲੀ ਚਹਿਲਾਂ ਵਾਲੀ। ਰੇਟ ਹੈ ਜੀ 60 ਲੱਖ ਰੁਪਏ ਟੋਟਲ। ਸਾਰੇ ਦਾ ਰੇਟ ਹੈ ਜੀ ਟੋਟਲ 60 ਲੱਖ ਰੁਪਏ। 19 ਬਿਸਵੇ ਦੇ ਵਿੱਚ ਘਰ ਵੀ ਬਣਿਆ ਹੋਇਆ ਹੈ ਤੇ ਵਿੱਚ ਵਰਕਸ਼ਾਪ ਵੀ ਹੈ। ਏਰੀਆ ਖਿਆਲੀ ਚਹਿਲਾਂ ਵਾਲੀ। 9501822070, 9501182070, ਇਸ ਨੰਬਰ ਤੇ ਫੋਨ ਕਰਕੇ ਤੁਸੀਂ 19 ਬਿਸਵੇ ਦੇ ਵਿੱਚ ਬਣਿਆ ਘਰ ਵਿੱਚ ਵਰਕਸ਼ਾਪ 60 ਲੱਖ ਰੁਪਏ 'ਚ ਖਰੀਦ ਸਕਦੇ ਹੋ। ਦੇਸੀ ਗਾਂ ਦਾ ਘਿਓ ਵਿਕਾਊ ਹੈ ਜੀ, 99684 41525, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੇਸੀ ਗਾਂ ਦਾ ਘਿਓ ਹੈ ਜਿਹੜਾ ਖਰੀਦ ਸਕਦੇ ਹੋ। ਰੇਟ ਏਰੀਆ ਵੀਰ ਫੋਨ ਤੇ ਦੱਸਣਗੇ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਜਿਹੜੀ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਮਿਊਜ਼ਿਕ ਸਿਸਟਮ ਵਿਕਾਊ ਹੈ ਜੀ, ਏਰੀਆ ਪਿੰਡ ਅੱਕਾਂ ਵਾਲੀ ਮਾਨਸਾ। ਮਿਊਜ਼ਿਕ ਸਿਸਟਮ ਵਿਕਾਊ ਹੈ ਜੀ, ਪਿੰਡ ਅੱਕਾਂ ਵਾਲੀ ਮਾਨਸਾ, ਜਮਾ ਨਵਾਂ ਹੈ ਜੀ। ਰੇਟ ਹੈ 28,000, 28,000 ਰੁਪਏ ਰੇਟ ਰੱਖੇ ਗਏ, ਜਮਾ ਨਵਾਂ ਗਾ ਜੀ। 99682 99702, 99682 99702, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਿਊਜ਼ਿਕ ਸਿਸਟਮ ਹੈ ਜਿਹੜਾ ਜਮਾ ਨਵਾਂ 28,000 ਰੁਪਏ ਚ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ। ਕੰਬਾਈਨ ਦਾ ਵੱਡਾ ਟਾਇਰ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਿਹੋ ਜਿਹੀ ਹਾਲਤ ਦਾ ਟਾਇਰ ਹੈ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਵਧੀਆ ਟਾਇਰ ਪਿਆ ਜੀ ਤੇ 13,000 ਰੁਪਏ ਰੇਟ ਰੱਖੇ ਗਏ। ਏਰੀਆ ਪਿੰਡ ਪੇਦਨ ਨਾਭਾ। 8437490476, 8437490476, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੰਬਾਈਨ ਦਾ ਵੱਡਾ ਟਾਇਰ 13,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਇੱਕ ਵਾਰੀ ਜ਼ਰੂਰ ਦੇਖ ਲਿਓ। ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 11 ਬਾਈ 6.5, ਡੈਂਪਰ ਜਾਲੀ ਵਾਲੇ ਵਿੱਡ, ਬੇਦਾਗ ਟਾਇਰ, ਫੁੱਲ ਹੈਵੀ, ਬੇਦਾਗ ਫਰਸ਼ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਏਰੀਆ ਜੀ ਗੁੱਲਾ ਚੀਕਾ, ਰੇਟ 1,15,000, 1,15,000 ਰੁਪਏ ਰੇਟ ਰੱਖੇ ਗਏ। ਏਰੀਆ ਗੁੱਲਾ ਚੀਕਾ, ਬੇਦਾਗ ਫਰਸ਼, ਬੇਦਾਗ ਟਾਇਰ, ਫੁੱਲ ਹੈਵੀ ਟਰਾਲੀ ਵਿਕਾਊ ਹੈ ਜੀ 11 ਬਾਈ 6.5 ਦੀ। 83980 43799, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ 1,15,000 ਚ ਖਰੀਦ ਸਕਦੇ ਹੋ। ਸ਼ਾਪ ਵਿਕਾਊ ਹੈ ਜੀ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਹੋ ਜਿਹਾ ਮਤਲਬ ਰਸਤਾ ਹੈ, ਕਿਹੋ ਜਿਹੇ ਕਿਹੜੇ ਰੋਡ ਤੇ ਲੱਗਦੀ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜੀ।
12 ਬਾਏ 48 ਸਾਈਜ਼ ਹੈ ਜੀ, ਏਰੀਆ ਮਹਿਲ ਕਲਾਂ, ਰੇਟ ਹੈ ਜੀ 26 ਲੱਖ ਰੁਪਏ, ਲੁਧਿਆਣਾ ਬਰਨਾਲਾ ਔਨ ਰੋਡ ਤੇ ਹੈ। 97794 14326, 97794 14326, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਹੜੀ ਸ਼ਾਪ ਹੈ ਖਰੀਦ ਸਕਦੇ ਹੋ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹੋਗੇ। ਤੇ ਬਾਕੀ ਬਾਹਰਲੀ ਸਾਈਡ ਤੋਂ ਵੀ ਦਿਖਾਇਆ ਹੋਇਆ ਵੀ ਕਿਹੋ ਜਿਹਾ ਰਸਤਾ ਆਉਂਦਾ ਹੈ, ਕਿਹੜੇ ਰੋਡ ਤੇ ਹੈ। ਤੁਸੀਂ ਦੇਖੋ ਵੀਡੀਓ ਤੇ ਜਾ ਕੇ ਬੈਠ ਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ ਜੀ। ਮਹਿਲ ਕਲਾਂ ਚ ਇਹ, ਲੁਧਿਆਣਾ ਬਰਨਾਲਾ ਔਨ ਰੋਡ ਤੇ ਹੈ। ਬਸ ਤੁਸੀਂ ਜਾ ਕੇ ਬੈਠ ਕੇ ਡੀਲ ਹੈ ਜਿਹੜੀ ਕਰ ਸਕਦੇ ਹੋ। ਵੈਗਨਰ ਗੱਡੀ ਵਿਕਾਊ ਹੈ ਜੀ। ਗੱਡੀ 2006 ਮਾਡਲ ਹੈ, ਗੈਸ ਕਿੱਟ ਲੱਗੀ ਹੋਈ ਹੈ ਜੀ। ਰੇਟ ਹੈ 65,000, ਏਸੀ ਹੀਟਰ ਦੇ ਓਕੇ ਹੈ, ਪਾਵਰ ਵਿੰਡੋ ਹੈ। ਬਾਕੀ ਮਾਲਕ ਵੀਰ ਨੇ ਗਰੰਟੀ ਦਿੱਤੀ ਹੈ ਜੀ, ਗੱਡੀ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਐਕਸੀਡੈਂਟ ਨਹੀਂ ਹੈਗਾ ਜੀ ਕਿਸੇ ਵੀ ਪ੍ਰਕਾਰ ਦਾ। ਤੇ ਪਾਵਰ ਵਿੰਡੋ ਹੈ ਜੀ, ਏਸੀ ਹੀਟਰ ਵਧੀਆ ਚੱਲਦਾ, ਰੇਟ ਹੈ 65,000 ਤੇ 6 ਮਾਡਲ ਹੈ ਗੱਡੀ, 2006 ਮਾਡਲ, ਗੈਸ ਕਿੱਟ ਲੱਗੀ ਹੋਈ ਹੈ। 98151 40021, ਇਸ ਨੰਬਰ ਤੇ ਫੋਨ ਕਰਕੇ ਵੈਗਨਰ ਗੱਡੀ 6 ਮਾਡਲ ਤੁਸੀਂ ਖਰੀਦ ਸਕਦੇ ਹੋ। ਆਲੂ ਪਲਾਂਟਰ ਮਸ਼ੀਨ ਵਿਕਾਊ ਹੈ ਜੀ, 32 ਇੰਚ ਬੈੱਡ ਵਾਲੀ, ਖਾਲਸਾ ਐਗਰੀਜ਼ੋਨ ਦੀ ਬਣੀ ਹੈ ਇਹ, ਰੇਟ 1 ਲੱਖ ਜੀ। ਇੱਕ ਆਲੂ ਪੱਟਣ ਵਾਲੀ ਮਸ਼ੀਨ ਵੀ ਵਿਕਾਊ ਹੈ, ਰੇਟ 65,000, ਏਰੀਆ ਪਿੰਡ ਕੇਰੂ, ਸ਼ਹਿਰ ਧੂਰੀ, ਫਲਾਈਓਵਰ ਤੋਂ 3 ਕਿਲੋਮੀਟਰ। 98888 44558, 98888 44558, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਹੜੀਆਂ ਆਲੂ ਵਾਲੀਆਂ ਮਸ਼ੀਨਾਂ ਨੇ ਖਰੀਦ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, ਇੰਜਨ ਗੇਅਰ ਦਾ ਓਕੇ ਹੈ ਜੀ, 2001 ਮਾਡਲ ਹੈ ਜੀ, ਏਰੀਆ ਮਲੌਦ, 2.5 ਲੱਖ ਰੁਪਏ ਰੇਟ ਰੱਖੇ ਗਏ ਜੀ। 40% ਟਾਇਰ ਨੇ, 40% ਟਾਇਰ ਨੇ, 2001 ਮਾਡਲ ਹੈ, 2.5 ਲੱਖ ਰੁਪਏ ਰੇਟ ਰੱਖੇ ਗਏ। 88015 3041, 88015 3041, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 855 ਟਰੈਕਟਰ 2001 ਮਾਡਲ 2.5 ਲੱਖ ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ ਜੀ। ਸਵਰਾਜ 855 ਟਰੈਕਟਰ ਵਿਕਾਊ ਆ, 2016 ਮਾਡਲ ਹੈ, ਪਹਿਲੇ ਨਾਂ ਹੈ ਜੀ, 75% ਟਾਇਰਾਂ ਦੀ ਕੰਡੀਸ਼ਨ ਹੈ, 5.35 ਰੇਟ ਰੱਖੇ ਗਏ, ਏਰੀਆ ਭਦੌੜ, 5,35,000 ਰੁਪਏ ਰੇਟ ਰੱਖੇ ਗਏ। 2016 ਮਾਡਲ ਹੈ, ਪਹਿਲੇ ਨਾਂ ਹੈ, 75% ਟਾਇਰ ਨੇ, ਭਦੌੜ ਏਰੀਆ ਜੀ। 94781 85292, 94781 85292, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2016 ਮਾਡਲ ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਸੋਹਣੀ ਤੇ ਸ਼ਾਨਦਾਰ ਕੋਠੀ ਤੁਹਾਡੇ ਲਈ ਲੈ ਕੇ ਆਈ ਹਾਂ ਜੀ। 7.5 ਮਰਲੇ ਦੇ ਵਿੱਚ ਇਹ ਬਣੀ ਹੋਈ ਹੈ ਜੀ। ਰਾਹੋਂ ਰੋਡ, ਗਰੇਵਾਲ ਕਲੋਨੀ, ਮਾਛੀਵਾੜਾ ਸਾਹਿਬ। ਰੇਟ ਹੈ ਜੀ 45 ਲੱਖ ਰੁਪਏ, 45 ਲੱਖ ਰੁਪਏ ਤੁਹਾਨੂੰ ਡਿਮਾਂਡ ਰੱਖੀ ਗਈ ਹੈ। 10 ਰੂਮ ਬਣੇ ਹੋਏ ਨੇ ਉੱਪਰ ਨੀਚੇ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਬਾਕੀ ਗੇਟ ਤੋਂ ਲੈ ਕੇ ਅੰਦਰ ਤੱਕ ਤੁਹਾਨੂੰ ਸਾਰੀ ਵੀਡੀਓ ਦੇਖਣ ਨੂੰ ਮਿਲੂਗੀ, ਸਾਰੀ ਕੋਠੀ ਦਾ ਕੋਨਾ-ਕੋਨਾ ਦਿਖਾਇਆ ਗਿਆ। ਤੁਸੀਂ ਦੇਖ ਸਕਦੇ ਹੋ ਵਾਲਪੇਪਰ ਵਗੈਰਾ ਲੱਗੇ ਨੇਗੇ ਤੇ ਵਧੀਆ ਅਟੈਚ ਵਾਸ਼ਰੂਮ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜੀ ਵਿੱਚ। ਤੇ ਬਾਕੀ ਬਹੁਤ ਸੋਹਣੀ ਤਿਆਰ ਕਰੀ ਹੋਈ ਹੈ ਜੀ, ਜੋੜੀਆਂ ਦਾ ਸਾਰੇ ਕਾਸੇ ਦਾ ਵਧੀਆ ਕੰਮ ਹੋਇਆ ਹੈਗਾ, ਟੇਲ ਪੱਥਰ ਲੱਗੀ ਹੋਈ ਹੈ, ਬਿਜਲੀ ਪਾਣੀ ਸਾਰੀਆਂ ਸੁਵਿਧਾਵਾਂ ਨੇ।
ਤੇ ਬਸ ਤੁਸੀਂ ਜਾ ਕੇ ਬੈਠ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਕੰਡੀਸ਼ਨ ਹੈ ਜਿਹੜੀ ਕੋਠੀ ਦੀ, ਤੁਸੀਂ ਘਰ ਬੈਠੇ ਹੀ ਦੇਖ ਸਕਦੇ ਹੋ, ਕਿਉਂਕਿ ਗੇਟ ਤੋਂ ਲੈ ਕੇ ਅੰਦਰ ਤੱਕ ਪੂਰੀ ਕੋਠੀ ਦਿਖਾਈ ਹੋਈ ਹੈ ਇਸ ਵੀਰ ਨੇ ਜੀ। ਤੇ ਤੁਸੀਂ ਚੈੱਕ ਕਰੋ ਵੀਡੀਓ ਦੇ ਵਿੱਚ, ਦੇਖੋ ਜੀ, ਪੂਜਾ ਰੂਮ ਬਣਿਆ ਹੋਇਆ ਹੈ। ਇਸ ਵੀਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੋਠੀ ਜਿਹੜੀ ਡੈਕੋਰੇਸ਼ਨ ਕਰੀ ਹੋਈ ਹੈ ਤੇ ਤੁਹਾਨੂੰ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਜੀ। ਤੇ ਇਹਦਾ ਰੇਟ ਹੈ 45 ਲੱਖ ਰੁਪਏ ਡਿਮਾਂਡ, 10 ਰੂਮ ਨੇ, ਉੱਪਰ ਨੀਚੇ ਬਣੇ ਹੋਏ ਨੇ, ਰਜਿਸਟਰੀ ਵਾਲੀ ਜਗ੍ਹਾ ਇਹ। ਇੱਕ ਵਾਰ ਲੋਕੇਸ਼ਨ ਨੋਟ ਕਰ ਲਓ ਜੀ, ਰਾਹੋਂ ਰੋਡ, ਗਰੇਵਾਲ ਕਲੋਨੀ, ਮਾਛੀਵਾੜਾ ਸਾਹਿਬ। 7.5 ਮਰਲੇ ਦੇ ਵਿੱਚ ਇਹ ਕੋਠੀ ਬਣੀ ਹੈ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। 8195855749, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਉਮੀਦ ਕਰਦਾ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਕੋਠੀ ਚਾਹੀਦੀ ਹੈਗੀ, ਕਿੰਨੇ ਕੁ ਰੇਟ ਦੀ ਹੋਵੇ, ਜਾਂ ਤੁਹਾਨੂੰ ਜ਼ਮੀਨ ਚਾਹੀਦੀ ਹੈ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਮਸ਼ੀਨਾਂ ਦੇ, ਜੋ ਵੀ ਤੁਹਾਨੂੰ ਚਾਹੀਦਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੀ ਸਾਨੂੰ। ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਕਮੈਂਟ ਦੇ ਹਿਸਾਬ ਨਾਲ ਲੈ ਕੇ ਆ ਸਕੀਏ। ਤੇ ਇਹ ਜ਼ਰੂਰ ਦੱਸ ਦਿਆ ਕਰੋ ਕਿ ਕਿੰਨੀ ਜਗ੍ਹਾ ਹੋਣੀ ਚਾਹੀਦੀ ਹੈ, ਕਿੰਨੇ ਕੁ ਰੇਟ ਨੂੰ ਹੋਣੀ ਚਾਹੀਦੀ ਹੈਗੀ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ Tractor mela ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।